ਜੀ, ਤੁਸੀਂ ਕੁਝ ਦਿੱਲੀ ਜਾਣ ਬਾਰੇ ਕਹਿਣਾ ਚਾਹੁੰਦੇ ਹੋ, ਸਾਨੂੰ ਦੱਸੋ ਕੀ ਸੰਦੇਸ਼ ਹੈ ਪਬਲਿਕ ਦੇ ਲੋਕਾਂ ਲਈ, ਨਾਮਧਾਰੀਆਂ ਲਈ?
ਸਤਿਗੁਰਾਂ ਦੇ ਹੁਕਮ ਅਨੁਸਾਰ ਪੰਜ ਤਰੀਕ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਦਿੱਲੀ ਦੇ ਵਿੱਚ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਪ੍ਰਗਤੀ ਮੈਦਾਨ ਦੇ ਵਿੱਚ ਉੱਥੇ ਸੰਗਤਾਂ ਨੇ ਪਹੁੰਚਣਾ ਹੈ। ਸਤਿਗੁਰੂ ਜੀ ਦਾ ਹੁਕਮ ਹੈ ਕਿ ਸਮੂਹ ਸਾਰੀ ਨਾਮਧਾਰੀ ਸੰਗਤ ਜਿਹੜੀ ਆ ਉਹ ਇਕੱਤਰ ਹੋ ਕੇ ਬੱਸਾਂ ਦੇ ਵਿੱਚ ਬੈਠ ਕੇ ਉੱਥੇ ਆਣ ਕੇ ਤੇ ਸਤਿਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਮਨਾਈਏ, ਜਿਨ੍ਹਾਂ ਤੋਂ ਸਾਡੀ ਸਿੱਖੀ ਤੁਰੀ ਹੈ, ਜਿਨ੍ਹਾਂ ਨੇ ਸਾਡੀ ਸਿੱਖ ਕੌਮ ਦਾ ਬੂਟਾ ਲਾਇਆ, ਜਿਨ੍ਹਾਂ ਧਰਮ ਦਾ ਬੂਟਾ ਤੇ ਸੱਚ ਦਾ ਬੂਟਾ ਲਾਇਆ। ਆਓ ਉਸ ਸਤਿਗੁਰੂ ਦਾ, ਮਹਾਨ ਸਤਿਗੁਰੂ ਦਾ ਪ੍ਰਕਾਸ਼ ਦਿਹਾੜਾ ਮਨਾਈਏ। ਚਾਰ ਤਰੀਕ ਨੂੰ ਸਾਰੀ ਸਮੂਹ ਸਾਧ ਸੰਗਤ ਸੱਚੇ ਪਾਤਸ਼ਾਹ ਦੇ ਹੁਕਮ ਅਨੁਸਾਰ ਬੇਨਤੀ ਪ੍ਰਵਾਨ ਕਰਿਓ। ਚਾਰ ਤਰੀਕ ਨੂੰ ਸ਼ਾਮ ਨੂੰ ਬੱਸਾਂ ਚੱਲਣੀਆਂ ਨੇ, ਸਾਰਿਆਂ ਥਾਵਾਂ ਤੋਂ ਜਾਣੀਆਂ ਨੇ, ਪੰਜਾਬ ਚੋਂ ਜਾਣੀਆਂ ਨੇ, ਹਰਿਆਣੇ ਚੋਂ ਜਾਣੀਆਂ ਨੇ, ਹਿਮਾਚਲ ਚੋਂ ਜਾਣੀਆਂ ਨੇ, ਉੱਤਰਾਖੰਡ ਚੋਂ ਜਾਣੀਆਂ ਨੇ, ਯੂਪੀ ਚੋਂ ਜਾਣੀਆਂ ਨੇ, ਬਾਕੀ ਮੱਧ ਪ੍ਰਦੇਸ਼ ਚੋਂ ਜਾਣੀਆਂ ਨੇ, ਰਾਜਸਥਾਨ ਚੋਂ ਜਾਣੀਆਂ ਨੇ, ਸਾਰਿਆਂ ਥਾਵਾਂ ਤੋਂ ਜਿਹੜੀਆਂ ਬੱਸਾਂ ਇਕੱਤਰ ਹੋ ਕੇ ਜਾਣੀਆਂ ਨੇ। ਤੇ ਜਿਹੜੀਆਂ ਬੱਸਾਂ ਇੱਥੋਂ ਹਰਿਆਣੇ ਚੋਂ ਜਾਣੀਆਂ ਨੇ, ਉਹਨਾਂ ਬੱਸਾਂ ਨਾਲ ਅਸੀਂ ਉਹਨਾਂ ਸਾਧ ਸੰਗਤ ਦੇ ਨਾਲ ਰਾਬਤਾ ਵੀ ਕਾਇਮ ਕਰਾਂਗੇ ਤੇ ਚਾਰ ਤਰੀਕ ਨੂੰ ਤਿਆਰ ਰਹਿਣ। ਉਹ ਬੱਸਾਂ ਦਾ ਜਿਹੜਾ ਸਾਰਾ ਜੋ ਉਹਨਾਂ ਦਾ ਕਿਰਾਇਆ ਭਾੜਾ, ਉਹਨਾਂ ਦੀ ਕਿਸੇ ਨੂੰ ਦੇਣ ਦੀ ਲੋੜ ਨਹੀਂ, ਉਹ ਸਾਰਾ ਅਸੀਂ ਕਰਾਂਗੇ ਤੇ ਸਤਿਗੁਰੂ ਜੀ ਵੱਲੋਂ ਹੋਵੇਗਾ। ਤੇ ਸਾਰੇ ਇਕੱਤਰ ਹੋ ਕੇ ਚੱਲੀਏ ਤਾਂ ਜੋ ਅਸੀਂ ਸਤਿਗੁਰੂ ਜੀ ਦੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਪਹਿਰੇ ਦੇ ਮਾਲਕ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਜਿਨ੍ਹਾਂ ਲੰਗਰ ਦੀ ਸੁਵਿਧਾ ਉੱਥੇ ਬਹੁਤ ਹੋਵੇਗੀ, ਸਭ ਨੂੰ ਲੰਗਰ ਛਕਾਇਆ ਜਾਏਗਾ ਤੇ ਉੱਥੇ ਬਹਿਣ ਦੀ ਸੁਵਿਧਾ ਬਹੁਤ ਵਧੀਆ ਅੱਛੀ ਹੋਵੇਗੀ। ਤੇ ਇੱਕ ਕੰਮ ਕਰਨਾ, ਉੱਥੇ ਜਦੋਂ ਜਾਣਾ, ਇਹ ਨਹੀਂ ਵੀ ਕਦੀ ਅੰਦਰ ਚਲੇ ਗਏ ਤੇ ਕਦੀ ਬਾਹਰ ਆ ਗਏ, ਨਹੀਂ, ਇੱਕ ਵਾਰੀ ਅੰਦਰ ਬੈਠ ਜਾਣਾ। ਜਿੰਨਾ ਚਿਰ ਸਮਾਪਤ ਨਹੀਂ ਹੁੰਦਾ ਮੇਲਾ, ਜਿੰਨਾ ਚਿਰ ਸਤਿਗੁਰ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਕੇ ਆਖਰੀ ਅਰਦਾਸ ਨਹੀਂ ਹੁੰਦੀ, ਓਨਾ ਚਿਰ ਬਾਹਰ ਨਹੀਂ ਆਉਣਾ। ਉੱਥੇ ਹੀ ਆਪਾਂ ਅੰਦਰ ਬੈਠ ਕੇ ਆਨੰਦ ਮਾਣਨਾ ਤੇ ਸਾਰੇ ਉਹਨਾਂ ਦੇ ਜਿਹੜੇ ਮਹਾਰਿਸ਼ੀ ਸੰਤ ਮਹਾਂਪੁਰਸ਼ ਆਉਣੇ ਨੇ ਤੇ ਜਿਨ੍ਹਾਂ ਜਥੇਦਾਰਾਂ ਨੇ ਜਾਂ ਹੋਰ ਸਾਡੇ ਜਿਹੜੇ ਪੰਥ ਦੇ ਵਿਦਵਾਨ ਉੱਥੇ ਜਿਨ੍ਹਾਂ ਨੇ ਬੋਲਣਾ, ਉਹਨਾਂ ਸਾਰਿਆਂ ਦੇ ਵਿਚਾਰ ਸੁਣਨੇ ਨੇ ਤੇ ਜ਼ਰੂਰ ਜ਼ਰੂਰ ਪਹੁੰਚਣਾ। ਇਹ ਭਾਈਆਂ ਨੇ ਵੀ ਜਾਣਾ ਤੇ ਮੇਰੀਆਂ ਮਾਵਾਂ, ਭੈਣਾਂ, ਬੱਚਿਆਂ ਨੇ ਸਾਰਿਆਂ ਨੇ ਇਕੱਤਰ ਹੋ ਕੇ ਜਾਣਾ ਤੇ ਸਾਰੇ ਹੀ ਚਾਰ ਤਰੀਕ ਨੂੰ ਤਿਆਰ ਰਹਿਣ ਸ਼ਾਮ ਨੂੰ ਤੇ ਬੱਸਾਂ ਇੱਥੋਂ ਜਾਣਗੀਆਂ, ਜੀਵਨ ਨਗਰ ਤੋਂ ਬੱਸਾਂ ਚੱਲਣਗੀਆਂ ਤੇ ਸਾਰਿਆਂ ਨੂੰ ਨਾਲ ਲੈ ਕੇ ਜਾਵਾਂਗੇ। ਹਰ ਬੱਸ ਦੇ ਵਿੱਚ ਇੱਕ ਇੱਕ ਬੰਦਾ ਉਹਦਾ ਮੋਢੀ ਬਣਾ ਦਿੱਤਾ ਜਾਵੇਗਾ। ਟਾਈਮ ਚਾਰ, ਸਾਢੇ ਚਾਰ, ਪੰਜ ਵਜੇ ਤੱਕ, ਆਪਾਂ ਪੰਜ ਵਜੇ ਇੱਥੋਂ ਚੱਲ ਪਾਵਾਂਗੇ ਤਾਂ ਜੋ ਟਾਈਮ ਨਾਲ ਆਪਾਂ ਦਿੱਲੀ ਪਹੁੰਚ ਸਕੀਏ।
ਸਵੇਰੇ ਤੜਕੇ ਪੰਜ ਵਜੇ?
ਨਹੀਂ ਜੀ, ਸ਼ਾਮ ਨੂੰ ਪੰਜ ਵਜੇ, ਚਾਰ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਜਿਹੜਾ ਇੱਥੋਂ ਚੱਲੇ ਪਾਵਾਂਗੇ ਤਾਂ ਜੋ ਟਾਈਮ ਨਾਲ ਜਿਹੜਾ ਉੱਥੇ ਪਹੁੰਚ ਸਕੀਏ।
ਚਾਰ ਤਰੀਕ,
ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹਨਾਂ ਸ਼ਬਦਾਂ ਦੇ ਨਾਲ ਸਾਰੀ ਸਾਧ ਸੰਗਤ ਦਾ ਧੰਨਵਾਦ। ਸਤਿ ਸ੍ਰੀ ਅਕਾਲ।